ਹਾਂਜੀ, ਸਤਿ ਸ੍ਰੀ ਅਕਾਲ ਸੰਗਤ ਜੀ। ਅੱਜ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਗੁਰੂਦੁਆਰਾ ਸ੍ਰੀ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਸਵੀਂ ਰਾਏਕੋਟ। ਸੰਗਤ ਜੀ, ਪਹਿਲਾਂ ਤੁਸੀਂ ਪੜ੍ਹ ਸਕਦੇ ਹੋ ਇੱਥੋਂ ਦਾ ਇਤਿਹਾਸ। ਕਲਗੀਆਂ ਵਾਲੇ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇੱਥੇ ਆਏ ਸਨ, ਉਹਨਾਂ ਦੀ ਚਰਨ ਛੋਹੀ ਧਰਤੀ ਆ। ਇਹ ਸਾਰਾ ਇਤਿਹਾਸ ਸੰਗਤ ਜੀ ਪਹਿਲਾਂ ਤੁਸੀਂ ਪੜ੍ਹ ਸਕਦੇ ਹੋ, ਦੇਖ ਸਕਦੇ ਹੋ, ਸਾਰਾ ਇਤਿਹਾਸ ਇੱਥੇ ਜਿਹੜਾ ਫਰਮਾਇਆ ਗਿਆ। ਤੇ ਅੱਗੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਤੇ ਅੱਜ ਸੰਗਤ ਜੀ ਪੁੰਨਿਆ ਵੀ ਆ ਤੇ ਨਾਲ ਹੀ ਅੱਜ ਹੋਲਾ ਮਹੱਲਾ, ਅੱਜ ਹੋਲੀ, ਕੱਲ੍ਹ ਹੋਲਾ ਮਹੱਲਾ ਗਾ। ਤੇ ਸੰਗਤ ਇੱਥੇ ਹਰ ਮਹੀਨੇ ਹੀ ਪੁੰਨਿਆ ਵਾਲੇ ਦਿਨ ਬਹੁਤ ਜ਼ਿਆਦਾ ਸੰਗਤ ਹੁੰਦੀ ਆ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਸੋਹਣਾ ਦ੍ਰਿਸ਼ ਹੈ ਇੱਥੋਂ ਦਾ ਜਿਹੜਾ। ਹਾਂਜੀ ਸੰਗਤ ਜੀ, ਦੇਖ ਸਕਦੇ ਹੋ। ਤੇ ਇੱਥੇ ਗੰਗਾ ਸਾਗਰ ਵੀ ਜਿਹੜਾ ਬਣਿਆ ਹੋਇਆ, ਜਿਹਦੇ ਵਿੱਚ ਨੂਰੇ ਮਾਹੀ ਨੇ ਔਸਰ ਝੋਟੀ ਚੋਈ ਸੀ, ਦੇਖ ਸਕਦੇ ਹੋ।
ਪਰ ਜਿਹੜਾ ਭਾਈ ਦਾ ਬੱਚਾ ਵਣਜਾਰੇ ਨੇ ਸੇਵਾ ਲਈ, ਸੇਵਾ ਕੀਤੀ,
ਇਹ ਆ ਸੰਗਤ ਜੀ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਸਵੀਂ, ਦੇਖ ਸਕਦੇ ਹੋ।
ਕਰਮਾਂ ਵਾਲਿਆਂ ਦੇ ਸੇਵਾ ਸਫਲ ਹੈ।
ਸੰਗਤ ਜੀ, ਇਹ ਹੈ ਦਰਬਾਰ ਸਾਹਿਬ ਦਾ ਦ੍ਰਿਸ਼।
ਮੁਸਲਮਾਨ ਆ, ਚਾਹੇ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਆ, ਮੰਨਦੇ ਆ, ਉਹ ਗੱਲ ਵੱਖਰੀ।
ਤੇ ਇੱਧਰ ਗੰਗਾ ਸਾਗਰ ਬਣਾਇਆ ਗਿਆ।
ਹਰ ਕੋਈ ਆਪਣੇ ਘਰਾਂ ਦੇ ਮਿਲ ਜਾਂਦੇ ਆ ਗੁਰਦੁਆਰਾ ਸਾਹਿਬ।
ਇੱਧਰ ਨਾਲ ਹੀ ਲੰਗਰ ਹਾਲ।
ਪਰ ਅਸੀਂ ਉਹਨਾਂ ਨੂੰ ਕਰਿਆ, ਜਦੋਂ ਤਾਂ ਹੁੰਦੀ ਹੈ ਠੰਡ, ਉਹਦਾ ਕੰਬਲ ਦੇ ਵਿੱਚ ਉਹਦਾ ਖਾਤਾ ਗਰਮ ਆ। ਜਦੋਂ ਹੁੰਦੀ ਹੈ
ਅੱਗੇ ਇੱਕ ਦਰਬਾਰ ਸਾਹਿਬ ਹੋਰ ਆ, ਜਿੱਥੇ ਟਾਹਲੀ ਦਾ ਰੁੱਖ ਸੀ, ਉਹ ਵੀ ਦੇਖ ਸਕਦੇ ਹੋ ਤੁਸੀਂ।
ਕਿਉਂਕਿ ਜਿਹੜੇ ਬੱਚੇ, ਮੈਂ ਪਹਿਲਾਂ ਹੀ ਕਹਿੰਦਾ ਵੀ ਹੁੰਦੀ ਹੈ ਨਾ, ਬਣ ਕੇ ਤੀਜੀ ਵਾਲੇ ਇੱਕ ਚੌਥੀ ਵਾਲਾ। ਅਜੇ ਵੀ
ਤੇ ਅੱਗੇ ਸੰਗਤ ਜੀ ਤੁਹਾਨੂੰ ਹੋਰ ਦਿਖਾਉਂਦੇ ਆ ਸਾਰਾ।
ਇਤਿਹਾਸ ਹੈ।
ਇੱਥੇ ਜੋ ਵੀ ਸੰਗਤ ਆਉਂਦੀ ਹੈ ਸੰਗਤ ਜੀ, ਗੁੜ ਜਿਹੜਾ ਦਿੱਤਾ ਜਾਂਦਾ ਗਾ, ਜੋ ਵੀ ਮਾਈ ਭਾਈ ਪਸ਼ੂ ਪਾਲਕ ਵੀਰ ਪਸ਼ੂ ਰੱਖਣ ਵਾਲੇ ਆਉਂਦੇ ਆ ਤਾਂ ਉਹ ਆਪਣੇ ਜਿਹੜੇ ਪਸ਼ੂ ਗੱਭਣ ਨਹੀਂ ਹੁੰਦੇ ਉਹਨਾਂ ਨੂੰ ਗੁੜ ਦਿੰਦੇ ਆ ਇੱਥੋਂ ਲਿਜਾ ਕੇ, ਤਾਂ ਉਹ ਛੇਤੀ ਦੇ ਨਾਲ, ਜਲਦੀ ਦੇ ਨਾਲ ਗੱਭਣ ਹੋ ਜਾਂਦੇ ਆ। ਤੇ ਜੋ ਵੀ ਨੇੜੇ ਨੇੜੇ ਪਿੰਡਾਂ ਦੀ ਸੰਗਤ ਆ ਜਾਂ ਦੂਰ ਦੁਰਾਡੇ ਤੋਂ ਆਉਂਦੀ ਆ, ਤਾਂ ਉਹ ਸਾਰੀ ਸੰਗਤ ਦੁੱਧ ਲੈ ਕੇ ਆਉਂਦੀ। ਜਦੋਂ ਵੀ ਪਸ਼ੂ ਸੂੰਦਾ ਤਾਂ ਅਸੀਂ ਦੁੱਧ ਲੈ ਕੇ ਪਹਿਲਾਂ ਇੱਥੇ ਆਉਂਦੇ ਹਾਂ ਤੇ ਉਸ ਤੋਂ ਬਾਅਦ ਘਰੇ ਵਰਤਦੇ ਹਾਂ। ਤੇ ਦੇਖ ਸਕਦੇ ਹੋ ਤੁਸੀਂ।
ਬਸ ਸਮਾਪਤ।
ਇਹ ਹੈ ਗੁਰਦੁਆਰਾ ਟਾਹਲੀਆਣਾ ਸਾਹਿਬ ਦਾ ਦਰਬਾਰ ਸਾਹਿਬ।
ਇੱਧਰ ਦੋਸਤੋ ਦੇਗ ਘਰ ਅੱਗੇ ਹੈ, ਇੱਧਰ ਨਾਲ ਹੀ ਸਬੀਲ ਦਾ ਤੇ ਅੱਗੇ ਲੰਗਰ ਹਾਲ, ਤੇ ਇੱਧਰਲੀ ਸਾਈਡ ਜੋੜਾ ਘਰ। ਤੇ ਜਿਹੜਾ ਇੱਥੇ ਖੰਡਾ ਦਿਖਾਇਆ ਗਿਆ, ਇਹ ਵੀ ਕਾਫੀ ਪੁਰਾਤਨ ਆ। ਤੇ ਇਹ ਵੀ ਅਸੀਂ ਜਦੋਂ ਤੋਂ ਇੱਥੇ ਆਉਂਦੇ ਹਾਂ, ਉਦੋਂ ਤੋਂ ਹੀ ਦੇਖਦੇ ਹਾਂ। ਇਹਦੇ ਉੱਤੇ ਜੋ ਵੀ ਫਰਮਾਇਆ ਗਿਆ ਗਾ ਤੇ ਦੇਖ ਸਕਦੇ ਹੋ ਸੰਗਤ ਜੀ।